मेरा नाम सत्येंद्र कुमार है और मैं एक हिंदू लीडर काम करता हूँ और एक सत्यनारायण स्वामी संगठन है, वो भी चलाता हूँ। आज यहाँ पे मेरा बैठने का जो मुद्दा है, जो मकसद है, मुझे कल रात को पता चला था कि ये सिरकी बाजार गौशाला है, यहाँ पे शनिदेव भगवान की, हनुमान जी की प्रतिमाएं हैं, कृष्ण भगवान का अच्छा मंदिर बना हुआ है। लेकिन यहाँ पे एक बहुत अच्छी चीज़ थी कि जैसे हम एंटर होते हैं तो यहाँ पे ना एक हवन यज्ञशाला बनाई गई थी, जहाँ पे बहुत धार्मिक पूजा पाठ होते थे, हवन यज्ञ होते थे, देवी देवताओं आहुतियाँ दी जाती थी। लेकिन मुझे कल रात को पता चला कि यहाँ से गौशाला प्रशासन के द्वारा इस हवन यज्ञ को हटा दिया गया। यहाँ से इसको देखिए, बिल्कुल जेसीबी से इसको साफ कर दिया गया है। जबकि सनातन धर्म में आपने देखा होगा कि पहले ज़माने में लोग साधु संत ऋषि मुनि जो तपस्या करते थे, हवन करते थे, कुछ राक्षस प्रवृत्ति के लोग उसको भंग करते थे। लेकिन आज कलयुग ऐसा है कि यहाँ पे हवन यज्ञ को भंग क्या करना, यहाँ से हवन यज्ञ को हटा ही दिया गया है। ये तो बहुत बड़ी बात है। सनातन धर्म में इसकी बहुत महत्व मानी जाती है। तो मेरा यही है कि जिन लोगों ने इसको हटाया उन पर बनती कानूनी कार्रवाई की जाए और हमारा जो यज्ञशाला है इसको ऐसे ही यहीं पे बनाया जाए। इसके लिए हमने आज यहाँ पे धरना लगाया है। जब तक ये चीज़ नहीं होती तब तक मैं यहाँ पे बैठा हूँ।
प्रशासन भी आया हुआ है, कोई हुई बातचीत आपकी?
आप प्रशासन आया हुआ अभी बुला रहे हैं मुझे, कहते हैं कि आओ बात करते हैं, बैठ के बात कर लेते हैं, उसके बाद में देखना है कुछ क्या होगा क्या नहीं होता, देखते हैं बात करके क्या कहते हैं। अगर वो इसको बनाने के लिए तैयार होते हैं और चीज़ें करते हैं सारे, वो पुलिस कानूनी कार्रवाई अगर करती है तोड़ने वालों पर, फिर तो ठीक है, हमारी सहमति है। अगर ये चीज़ें नहीं होती है तो हम यहाँ पे बैठे और हमारे और साथी है, लुधियाना से अमित अरोड़ा हैं और पंजाब से हिंदू लीडर है, वो यहाँ पे पहुँचेंगे, फिर हम बराबर प्रोटेस्ट करेंगे इसका।
ਮਸਲਾ ਆਇਆ ਹੈ, ਕੁਛ ਨਹੀਂ ਹੈ। ਸਾਡੀ ਮੈਨੇਜਮੈਂਟ ਨੇ ਜਿਹੜਾ ਇਹ ਯੱਗਸ਼ਾਲਾ ਜਾਂ ਜਿਹੜਾ ਹਵਨ ਵਾਲਾ ਕੁੰਡ ਬਣਿਆ ਸੀਗਾ, ਉਹ ਗਲਤ ਥਾਂ ਤੇ ਬਣ ਗਿਆ। ਲੋਕ ਉਹਨੂੰ ਪਵਿੱਤਰ ਕਰਦੇ ਸੀ, ਪੈਰਾਂ ਜੁੱਤੀਆਂ ਲੈ ਕੇ ਚੜ੍ਹਦੇ ਸੀਗੇ, ਜਿਹੜੀ ਮਰਿਆਦਾ ਜਾਂ ਹਿੰਦੂ ਧਰਮ ਦੇ ਉਲਟ ਸੀਗਾ। ਸਾਡੀ ਮੈਨੇਜਮੈਂਟ ਨੇ ਫੈਸਲਾ ਕੀਤਾ ਵੀ ਉਹਨੂੰ ਚੱਕ ਕੇ ਸ਼ਿਫਟ ਕੀਤਾ ਜਾਵੇ। ਅਸੀਂ ਪੰਡਿਤ ਜੀ ਤੋਂ ਰਾਏ ਲੈ ਕੇ ਜਿਹੜਾ ਸਲਾਹ ਮਸ਼ਵਰੇ ਦੇ ਨਾਲ ਉਹ ਕਹਿੰਦੇ ਜੀ ਇਹਦੇ ਉੱਪਰ ਪੂਜਾ ਉੱਥੇ ਕਰ ਲਾਂਗੇ, ਤੇ ਅਸੀਂ ਉਹਨੂੰ ਸ਼ਿਫਟ ਕਰਨ ਲੱਗੇ। ਕੁਛ ਲੋਕਾਂ ਨੂੰ ਇਸ ਦਾ ਇਤਰਾਜ਼ ਹੋਇਆ, ਪਤਾ ਨਹੀਂ ਕਿਉਂ ਹੋਇਆ। ਕੁਛ ਇਹ ਜਗ੍ਹਾ ਖੋਲ੍ਹਣੀ ਸੀਗੀ, ਕਿਉਂਕਿ ਜਿਵੇਂ ਜਿਵੇਂ ਗਊ ਅਵਸਥਾ ਵੱਡੀ ਹੋ ਰਹੀ ਹੈ, ਲੋਕਾਂ ਦਾ ਆਉਣਾ ਜਾਣਾ ਵੱਧ ਰਿਹਾ, ਲੋਕਾਂ ਦੀ ਤਰ੍ਹਾਂ ਲੋਕਾਂ ਨੇ ਵੀ ਸਾਨੂੰ ਪ੍ਰੈਸ਼ਰਾਈਜ਼ ਕੀਤਾ ਵੀ ਇਹ ਜਿਹੜੀ ਜਗ੍ਹਾ ਖੁੱਲ੍ਹੀ ਕਰਕੇ ਤੇ ਤੁਸੀਂ ਯੱਗਸ਼ਾਲਾ ਜਿਹੜੀ ਹੈ ਇਹ ਤੁਸੀਂ ਕਿਤੇ ਹੋਰ ਬਣਾ ਲਓ। ਅਸੀਂ ਉਹਨਾਂ ਦੇ ਹੁਕਮ ਅਨੁਸਾਰ ਜਿਹੜਾ ਇਹ ਮੈਨੇਜਮੈਂਟ ਨੇ ਫੈਸਲਾ ਲੈ ਕੇ ਇਹਨੂੰ ਸ਼ਿਫਟ ਕਰ ਲਈ ਸੀ। ਕੁਛ ਲੋਕਾਂ ਨੇ ਵਿਰੋਧ ਕੀਤਾ ਤੇ ਸਾਨੂੰ ਅੱਜ ਬੁਲਾਇਆ ਗਿਆ। ਸਾਨੂੰ ਨਹੀਂ ਪਤਾ ਕਿਉਂ ਬੁਲਾਇਆ ਗਿਆ ਸੀਗਾ, ਪਰ ਆਏ ਤੋਂ ਪਤਾ ਲੱਗਿਆ ਵੀ ਆਹ ਕਾਰਨ ਹੈਗਾ। ਸਾਡਾ ਕੋਈ ਇਹਦੇ ਵਿੱਚ ਇਸ਼ੂ ਨਹੀਂ ਹੈਗਾ, ਅਸੀਂ ਤਾਂ ਸੇਵਾ ਤੇ ਲੱਗੇ ਹੋਏ ਹੈਗੇ ਹਾਂ। ਸਾਡਾ ਕੰਮ ਗਊ ਸੇਵਾ ਕਰਨਾ ਤੇ ਲੋਕਾਂ ਦੀ ਇੱਛਾ ਨੂੰ ਪੂਰੀ ਕਰਨਾ, ਵੀ ਜੋ ਇਹ ਲੋਕ ਚਾਹੁੰਦੇ ਆ ਗਊਸ਼ਾਲਾ ਦੇ ਵਿੱਚ ਆਹ ਹੋਣਾ ਚਾਹੀਦਾ, ਅਸੀਂ ਉਸ ਦੇ ਮੁਤਾਬਕ ਕੰਮ ਕਰਦੇ ਹਾਂ। ਸਾਡਾ ਮਕਸਦ ਗਊਸ਼ਾਲਾ ਦੀ ਡਿਵੈਲਪਮੈਂਟ ਹੈ।
ਲੋਕ ਭਲਾਈ ਵਾਸਤੇ ਕੀਤਾ
ਲੋਕ ਭਲਾਈ ਵਾਸਤੇ ਹੈ। ਲੋਕ ਭਲਾਈ ਦਾ ਮਤਲਬ ਇਹ ਹੈ ਵੀ ਲੋਕ ਆਉਂਦੇ ਆ, ਉਹ ਲੋਕਾਂ ਨੂੰ ਕਾਰ ਪਾਰਕਿੰਗ, ਮੋਟਰਸਾਈਕਲ, ਜਿਵੇਂ ਜਿਵੇਂ ਲੋਕਾਂ ਦੀ ਦਿਨਚਰਿਆ ਵੱਧ ਰਹੀ ਹੈ, ਸਾਨੂੰ ਵਿਵਸਥਾ ਦੇ ਵਿੱਚ ਲੋੜ ਸੀ, ਇਸ ਕਰਕੇ ਇਹਨੂੰ ਸ਼ਿਫਟ ਕਰ ਰਿਹਾ, ਨਾ ਕਿ ਇਹਨੂੰ ਡਿਮੋਲਿਸ਼ ਕਰ ਰਿਹਾ। ਉਹਨਾਂ ਨੇ ਇਹਨੂੰ ਡਿਮੋਲਿਸ਼ ਕੀਤਾ ਜੀ, ਇਹ ਸਾਡੇ ਜੀ ਸਨਾਤਨ ਧਰਮ ਦੇ, ਅਸੀਂ ਵੀ ਸਨਾਤਨੀ, ਅਸੀਂ ਕਿਹੜਾ ਕੋਈ ਹੋਰ ਧਰਮ ਚੋਂ ਆਏ ਹਾਂ। ਜਿਹੜੇ ਜਿਹੜੇ ਗਊਸ਼ਾਲਾ ਤੋਂ ਮੰਨਦੇ, ਇਹ ਵੀ ਸਨਾਤਨੀ ਹੈ। ਜੇ ਸਾਡੇ ਮਨ ਨੂੰ ਠੇਸ ਨਹੀਂ ਲੱਗੀ, ਉਹਨਾਂ ਦੇ ਮਨ ਨੂੰ ਜ਼ਿਆਦਾ ਠੇਸ ਸੀ ਤਾਂ ਮਾਫੀ ਮੰਗ ਲੈਂਦੇ ਭਾਈ, ਵੀ ਭਾਈ ਉਹਨਾਂ ਨੂੰ ਦੁੱਖ ਹੋਇਆ। ਪਰ ਇਹ ਕੋਈ ਇਹੋ ਜਿਹੀ ਗੱਲ ਨਹੀਂ ਹੈ। ਦੇਖੋ ਪਰਿਵਰਤਨ, ਦੇਖੋ ਜੀਟੀ ਰੋਡ ਬਣਿਆ, ਨੈਸ਼ਨਲ ਹਾਈਵੇ, ਉੱਥੇ ਵੀ ਮੰਦਿਰ ਆਏ, ਉਹਨਾਂ ਨੂੰ ਵੀ ਸ਼ਿਫਟ ਕੀਤਾ ਤੇ ਦੇਸ਼ ਦੀ ਨੈਸੈਸਿਟੀ ਵਾਸਤੇ। ਦੇਖੋ ਧਰਮ ਜਿਹੜਾ ਲੋਕਾਂ ਦੀ ਸੇਵਾ ਵਾਸਤੇ ਬਣਿਆ ਹੁੰਦਾ, ਲੋਕਾਂ ਦੀ ਜ਼ਰੂਰਤਾਂ ਪੂਰਾ ਕਰਨ ਹੁੰਦਾ, ਮਨ ਨੂੰ ਸ਼ਾਂਤੀ ਵਾਸਤੇ ਹੁੰਦਾ। ਜੇ ਇੱਥੇ ਮਨ ਦੀ ਸ਼ਾਂਤੀ ਲੋਕਾਂ ਨੂੰ ਹੋਈ ਹੈ ਤਾਂ ਅਸੀਂ ਇਹ ਕੰਮ ਕੀਤਾ ਹੈਗਾ, ਤੇ ਜਿਵੇਂ ਕੋਈ ਮੈਨੇਜਮੈਂਟ ਕਹੂਗੀ ਜਾਂ ਜਿਵੇਂ ਕੋਈ ਸਰਕਾਰ ਦਾ ਆਰਡਰ ਹੋਊਗਾ, ਅਸੀਂ ਉਸ ਹਿਸਾਬ ਨਾਲ ਕਰ ਲਾਂਗੇ।
ਇਹ ਕੋਈ ਪ੍ਰਾਚੀਨ ਸੀਗਾ ਜੀ ਕਿ ਹੁਣ ਬਣਾਇਆ ਗਿਆ, ਗਊਸ਼ਾਲਾ ਦੇ ਨਾਲ ਬਣਾਇਆ ਗਿਆ ਸੀ?
ਇੱਕ ਸਾਲ, ਡੇਢ ਦੇ 2 ਸਾਲ ਹੋ ਗਏ, 2 ਸਾਲ ਹੋ ਗਏ। ਠੀਕ ਆ, ਮੈਨੇਜਮੈਂਟ ਦਾ ਉਦੋਂ ਫੈਸਲਾ ਉਹਨਾਂ ਨੂੰ ਚੰਗਾ ਲੱਗਿਆ, ਉਵੇਂ ਕਰ ਲਿਆ। ਅਸੀਂ ਨਹੀਂ ਕਹਿੰਦੇ ਵੀ ਉਹਨਾਂ ਨੇ ਗਲਤ ਲਿਆ। ਉਸ ਵੇਲੇ ਇਨਪੁਟ ਜਿਹੜਾ ਫਾਲ ਫੁੱਟ ਜਿਹੜਾ ਲੋਕਾਂ ਦਾ ਘੱਟ ਸੀਗਾ, ਉਦੋਂ ਜ਼ਰੂਰਤ ਨਹੀਂ ਸੀਗੀ। ਹੁਣ ਜਿਵੇਂ ਜਿਵੇਂ ਸਮੇਂ ਦੀ ਜ਼ਰੂਰਤ ਹੈ, ਜਗ੍ਹਾ ਦੀ ਜ਼ਰੂਰਤ ਹੈ, ਅਸੀਂ ਉਸ ਨੂੰ ਦੇਖੋ ਪਰਿਵਰਤਨ ਕਰ ਰਹੇ ਹਾਂ।